ਬਹੁਤ ਰੌਲਾ ਪੈ ਰਿਹਾ ਸੀ। ਸਭ ਠੀਕ ਹੈ?
ਠੀਕ ਹੋਵੇ ਜਾਂ ਨਾ, ਆਪਾਂ ਤੇ ਚੁੱਪ ਹੀ ਰਹੇ ਹਾਂ।
ਪਰ ਤੁਸੀਂ ਤੇ ਡਾਇਰੈਕਟਰ ਹੋ, ਫਿਰ ਬੋਲਣਾ ਤੇ ਜ਼ਰੂਰੀ ਸੀ, ਜੋ ਵੀ ਸਹੀ ਗੱਲ ਹੋਵੇ।
ਠੀਕ ਹੈ, ਪਰ ਦਿਮਾਗ ਕਿਉਂ ਖਰਾਬ ਕਰਨਾ?
ਇਹ ਤੇ ਠੀਕ ਨਹੀਂ ਲੱਗਦਾ। ਸੰਗਤ ਨੇ ਅਗਰ ਸੇਵਾ ਬਖਸ਼ੀ ਹੈ ਤਾਂ ਨਿਭਾਉਣੀ ਚਾਹੀਦੀ ਹੈ।
ਛੱਡੋ, ਹੁਣ ਕੌਣ ਇੰਨੀ ਸਿਰਦਰਦੀ ਲਵੇ। ਨਾਲੇ ਇੱਧਰ ਵਾਲੇ ਸਿੰਘਾਂ ਨਾਲ ਆਪਣਾ ਜ਼ਿਆਦਾ ਪਿਆਰ ਹੈ।
ਇਹੀ ਤੇ ਦੁੱਖ ਦੀ ਗੱਲ ਹੈ। ਆਪਾਂ ਆਪਣੀਆਂ ਇਮਾਰਤਾਂ, ਸੰਪਤੀਆਂ ਦੀ ਤਾਂ ਪੂਰੀ ਹਿਫਾਜ਼ਤ ਕਰਦੇ ਹਾਂ, ਪਰ ਗੁਰਦੁਆਰਿਆਂ ਦੇ ਵੇਲੇ ਪਾਰਟੀਬਾਜ਼ੀ ਵਿੱਚ ਪੈ ਜਾਂਦੇ ਹਾਂ। ਕੀ ਗੱਲ ਹੋ ਗਈ?
ਬਸ ਇਹ ਗੁਆਂਢੀ ਤੰਗ ਕਰਦੇ ਹਨ। ਕਹਿੰਦੇ ਇਹਨਾਂ ਦੀ ਕੰਧ 2 ਇੰਚ ਉਰੇ ਤੱਕ ਹੈ।
ਚਲੋ ਛੱਡ ਦਿਓ, ਕਿਉਂ ਦਿਮਾਗ ਖਰਾਬ ਕਰਨਾ?
ਇੱਦਾਂ ਕਿੱਦਾਂ ਛੱਡ ਦਈਏ, ਫ੍ਰੀ 'ਚ ਥੋੜ੍ਹੀ ਬਣੀ ਹੈ।
ਗੁਰਦੁਆਰਾ ਸਾਹਿਬ ਦੀ ਮੀਟਿੰਗ 'ਚ ਚੁੱਪ ਰਹਿਣਾ ਕਿਉਂ ਠੀਕ ਸੀ? ਕਿਉਂਕਿ ਉਸ ਵਿੱਚ ਸੰਗਤ ਦੇ ਪੈਸੇ ਲੱਗੇ ਸਨ ਤਾਂ ਕਰਕੇ?